ਨਮਸਕਾਰ, ਤੁਸੀਂ ਜੁੜ ਚੁੱਕੇ ਹੋ Sartar ਨਿਊਜ਼ ਚੈਨਲ ਦੇ ਨਾਲ ਤੇ ਮੈਂ ਸਰੋਵਰ ਰਾਏ ਖੰਨਾ ਜੀ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਜਿਵੇਂ ਕਿ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਭਾਅ ਤੁਹਾਡੇ ਤੱਕ ਪਹੁੰਚਦੇ ਕੀਤੇ ਜਾਂਦੇ ਹਨ, ਤੇ ਅੱਜ ਉਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਅੱਜ ਕੱਲ ਨਾਲੋਂ ਜਿਹੜਾ ਆਲੂ ਦਾ ਭਾਅ ਘਟ ਰਿਹਾ। ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਘੱਟੋ ਘੱਟ ਸੋਲਾਂ ਸੌ ਰੁਪਏ ਪ੍ਰਤੀ ਕੁਇੰਟਲ ਔਰ ਵੱਧ ਤੋਂ ਵੱਧ ਦੋ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਆਲੂ ਦਾ ਭਾਅ ਰਿਹਾ ਜੀ। ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਸੁੱਕੇ ਪਿਆਜ਼ ਦੀ, ਤਾਂ ਸੁੱਕਾ ਪਿਆਜ਼ ਵੀ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ ਸੰਤਾਲੀ ਸੌ ਔਰ ਵੱਧ ਤੋਂ ਵੱਧ ਅੜਤਾਲੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਦੋਸਤੋ, ਗੋਭੀ ਦੀ ਸਬਜ਼ੀ ਦੀ ਗੱਲ ਕੀਤੀ ਜਾਵੇ ਤਾਂ ਗੋਭੀ ਘੱਟੋ ਘੱਟ ਪੈਂਹਠ ਸੌ ਔਰ ਵੱਧ ਤੋਂ ਵੱਧ ਸੱਤ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦਾ ਭਾਅ ਰਿਹਾ। ਇਸ ਦੇ ਨਾਲ ਹੀ ਜੇ ਬੰਦ ਗੋਭੀ ਦੀ ਗੱਲ ਕੀਤੀ ਜਾਵੇ ਤਾਂ ਬੰਦ ਗੋਭੀ ਘੱਟੋ ਘੱਟ ਚੌਵੀ ਸੌ ਔਰ ਵੱਧ ਤੋਂ ਵੱਧ ਪੱਚੀ ਸੌ ਰੁਪਏ ਤੱਕ ਦਾ ਜਿਹੜਾ ਅੱਜ ਦਾ ਭਾਅ ਰਿਹਾ। ਗਾਜਰ ਦੇ ਭਾਅ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ, ਗਾਜਰ ਘੱਟੋ ਘੱਟ ਬਾਈ ਸੌ ਔਰ ਵੱਧ ਤੋਂ ਵੱਧ ਤੇਈ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ। ਮੂਲੀ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ, ਮੂਲੀ ਘੱਟੋ ਘੱਟ ਅਠਾਰਾਂ ਸੌ ਔਰ ਵੱਧ ਤੋਂ ਵੱਧ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਮੂਲੀ ਦਾ ਰੇਟ ਰਿਹਾ। ਉਸ ਦੇ ਨਾਲ ਟਮਾਟਰ ਦੀ ਗੱਲ ਕੀਤੀ ਜਾਵੇ ਤਾਂ ਟਮਾਟਰ ਘੱਟੋ ਘੱਟ ਪੈਂਤੀ ਸੌ ਔਰ ਵੱਧ ਤੋਂ ਵੱਧ ਚਾਰ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਟਮਾਟਰ ਦਾ ਭਾਅ ਰਿਹਾ। ਦੋਸਤੋ, ਇਸ ਗੱਲ ਦਾ ਜ਼ਰੂਰ ਖਿਆਲ ਰੱਖਿਆ ਕਰੋ, ਜਿਵੇਂ ਕਿ ਸ਼ਨੀਵਾਰ ਨੂੰ ਤੁਸੀਂ ਸਬਜ਼ੀ ਖਰੀਦ ਕੇ ਰੱਖਿਆ ਕਰੋ ਤਾਂ ਕਿ ਆਉਣ ਵਾਲੇ ਐਤਵਾਰ ਨੂੰ ਤੁਸੀਂ ਸਬਜ਼ੀ ਘਰੇ ਦੇ ਵਿੱਚ ਜਿਹੜੇ ਘਰਾਂ ਦੇ ਵਿੱਚ ਜਿਹੜੀ ਸਬਜ਼ੀ ਬਣਾ ਸਕੋ, ਕਿ ਤੁਹਾਡੇ ਫਰਿੱਜਾਂ ਦੇ ਵਿੱਚ, ਘਰਾਂ ਦੇ ਵਿੱਚ ਸਬਜ਼ੀ ਪਈ ਹੋਣੀ ਚਾਹੀਦੀ ਹੈ, ਤਾਂ ਕਿ ਦੋਸਤੋ ਜਿਹੜੇ ਕਿ ਸਬਜ਼ੀ ਵਿਕਰੇਤਾ ਰੇਹੜੀਆਂ ਫੜੀਆਂ ਵਾਲੇ ਆਉਂਦੇ ਆ ਗਲੀਆਂ ਮੁਹੱਲਿਆਂ ਦੇ ਵਿੱਚ, ਉਹ ਤੁਹਾਨੂੰ ਦੱਸ ਦਿੰਦੇ ਨੇ ਕਿ ਅੱਜ ਐਤਵਾਰ ਹੈ, ਸਬਜ਼ੀ ਮੰਡੀ ਬੰਦ ਸੀ ਤੇ ਇਸ ਕਰਕੇ ਜਿਹੜਾ ਸਬਜ਼ੀਆਂ ਨਹੀਂ ਆਈਆਂ, ਤੁਹਾਨੂੰ ਹੋਰ ਰੇਟ ਜਿਹੜੇ ਜ਼ਿਆਦਾ ਲਗਾ ਲੈਂਦੇ ਆ, ਮਹਿੰਗੇ ਲਗਾ ਲੈਂਦੇ ਆ। ਤੁਸੀਂ ਉਸੇ ਤਰ੍ਹਾਂ ਹੀ ਜਿਹੜੀਆਂ ਸਬਜ਼ੀਆਂ ਉਹਨਾਂ ਕੋਲੋਂ ਖਰੀਦ ਕੇ ਘਰ ਨੂੰ ਚਲੇ ਜਾਂਦੇ ਹੋ। ਦੋਸਤੋ, ਜ਼ਰੂਰ ਖਿਆਲ ਰੱਖਿਆ ਕਰੋ ਇਹਨਾਂ ਗੱਲਾਂ ਦਾ ਕਿ ਜਿਹੜੀਆਂ ਸਬਜ਼ੀਆਂ ਤੁਸੀਂ ਸ਼ਨੀਵਾਰ ਨੂੰ ਖਰੀਦ ਕੇ ਰੱਖਿਆ ਕਰੋ ਔਰ ਜਿਹੜਾ ਭਾਅ ਉਹਨਾਂ ਦੇ ਨਾਲ ਤੈਅ ਵੀ ਕਰਿਆ ਕਰੋ, ਤਾਂ ਕਿ ਜਿਹੜੀ ਤੁਹਾਡੀ ਜੇਬ ਨੂੰ ਚੂਨਾ ਨਾ ਲਗਾ ਸਕਣ, ਕਿਉਂਕਿ ਜਿਹੜੇ ਰੇਟ ਆ ਜ਼ਰੂਰ ਸੁਣਿਆ ਕਰੋ ਸਬਜ਼ੀਆਂ ਦੇ। ਤੁਹਾਨੂੰ ਹਰ ਰੋਜ਼ ਪਤਾ ਹੋਣਾ ਚਾਹੀਦਾ ਵੀ ਜਿਹੜੀ ਕਿਹੜੀ ਸਬਜ਼ੀ ਦਾ ਕਿੰਨਾ ਭਾਅ, ਕਿਉਂਕਿ ਤੁਹਾਡੀ ਜੇਬ ਨੂੰ ਚੂਨਾ ਲਗਾ ਲੈਂਦੇ ਆ, ਜਿੰਨਾ ਵੀ ਉਹਨਾਂ ਨੂੰ ਜੀ ਕਰਦਾ ਮਨਮਾਨੀ ਕਰਦੇ ਆ, ਆਪਣੀ ਸਬਜ਼ੀਆਂ ਦੇ ਭਾਅ ਦੱਸ ਕੇ ਤੁਹਾਨੂੰ ਚਲੇ ਜਾਂਦੇ ਆ। ਤੁਸੀਂ ਉਸ ਦੇ ਹਿਸਾਬ ਨਾਲ ਹੀ ਖਰੀਦ ਕੇ ਆਪਣੇ ਘਰਾਂ ਨੂੰ ਵਾਪਸ ਚਲੇ ਜਾਂਦੇ ਹੋ। ਦੋਸਤੋ, ਜ਼ਰੂਰ ਮੰਡੀਆਂ ਦੇ ਭਾਅ, ਜਿਹੜੇ ਸਬਜ਼ੀਆਂ ਦੇ ਭਾਅ ਜ਼ਰੂਰ ਸੁਣਿਆ ਕਰੋ, ਤਾਂ ਕਿ ਜਿਹੜਾ ਹਰ ਰੇਟ ਤੁਹਾਡੇ ਤੱਕ ਸਬਜ਼ੀ ਦਾ ਪਹੁੰਚਦਾ ਕੀਤਾ ਜਾਂਦਾ ਸਾਡੇ ਵੱਲੋਂ। ਤੇ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਔਰ ਵੱਧ ਤੋਂ ਵੱਧ ਘਰਾਂ ਦੇ ਵਿੱਚ ਪਹੁੰਚਦੀ ਕਰਿਆ ਕਰੋ ਇਸ ਵੀਡੀਓ ਨੂੰ, ਕਿਉਂਕਿ ਕਿਸੇ ਵੀਰ ਭਾਈ ਦੇ ਜਿਹੜਾ ਜੇਬ ਨੂੰ ਚੂਨਾ ਨਾ ਲਗਾ ਸਕਣ ਜਿਹੜੇ ਰੇਹੜੀਆਂ ਫੜੀਆਂ ਵਾਲੇ। ਇਸ ਦੇ ਨਾਲ ਆਪਾਂ ਗੱਲ ਕੀਤੀ ਸੀ ਟਮਾਟਰ ਦੀ ਤੇ ਹੁਣ ਗੱਲ ਕਰਦੇ ਹਾਂ ਬੈਂਗਣ ਦੀ। ਦੋਸਤੋ, ਅੱਜ ਜਿਹੜਾ ਬੈਂਗਣ ਦਾ ਭਾਅ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ ਪੱਚੀ ਸੌ ਔਰ ਵੱਧ ਤੋਂ ਵੱਧ ਸਤਾਈ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ। ਭਿੰਡੀ ਦੀ ਗੱਲ ਕੀਤੀ ਜਾਵੇ ਤਾਂ ਘੱਟੋ ਘੱਟ ਦੋ ਹਜ਼ਾਰ ਰੁਪਏ ਕੁਇੰਟਲ ਔਰ ਵੱਧ ਤੋਂ ਵੱਧ ਸਤਾਈ ਸੌ ਰੁਪਏ ਕੁਇੰਟਲ ਦਾ ਭਾਅ ਅੱਜ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਰਿਹਾ। ਦੋਸਤੋ, ਹਰੇ ਮਟਰ ਦੀ ਗੱਲ ਕੀਤੀ ਜਾਵੇ ਤਾਂ ਹਰਾ ਮਟਰ ਅੱਜ ਘੱਟੋ ਘੱਟ ਚੌਦਾਂ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਔਰ ਵੱਧ ਤੋਂ ਵੱਧ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਜਿਹੜਾ ਭਾਅ ਰਿਹਾ। ਦੋਸਤੋ, ਹਰੇ ਮਟਰ ਦੀ ਮੈਂ ਗੱਲ ਕਰੂੰਗਾ ਤਾਂ ਕਿ ਜਿਹੜਾ ਕਿ ਹਰਾ ਮਟਰ ਜੇ ਆਪਾਂ ਗੱਲ ਕਰੀਏ ਤਾਂ ਘੱਟੋ ਘੱਟ ਡੇਢ ਸੌ ਰੁਪਏ ਪ੍ਰਤੀ ਕਿਲੋ ਆ। ਗੱਲ ਕਰੀਏ ਤੁਹਾਨੂੰ ਜਿਹੜੀਆਂ ਰੇਹੜੀਆਂ ਫੜੀਆਂ ਵਾਲੇ ਆ, ਇਹ ਪਾਈਆ ਦਾ ਰੇਟ ਦੱਸਦੇ ਆ ਤੁਹਾਨੂੰ ਚਾਰ ਚਾਰ ਸੌ ਰੁਪਏ, ਸਾਢੇ ਤਿੰਨ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਤੁਹਾਨੂੰ ਵੇਚ ਦਿੰਦੇ ਨੇ ਔਰ ਤੁਸੀਂ ਉਸੇ ਤਰ੍ਹਾਂ ਹੀ ਓਨੇ ਮਟਰਾਂ ਦਾ ਜਿਵੇਂ ਗੱਲ ਕੀਤੀ ਹੈ ਭਾਅ ਲੈ ਕੇ ਚਲੇ ਜਾਂਦੇ ਹੋ। ਜ਼ਰੂਰ ਖਿਆਲ ਰੱਖਿਆ ਕਰੋ ਇਸ ਗੱਲ ਦਾ, ਤਾਂ ਕਿ ਜਿਹੜੇ ਰੇਟ ਆ ਤੁਹਾਨੂੰ ਪਤਾ ਹੋਣੇ ਚਾਹੀਦੇ ਆ।
ਦੋਸਤੋ, ਹਰੀ ਮਿਰਚ ਦੀ ਗੱਲ ਕੀਤੀ ਜਾਵੇ ਤਾਂ ਹਰੀ ਮਿਰਚ ਅੱਜ ਘੱਟੋ ਘੱਟ ਚਾਰ ਹਜ਼ਾਰ ਔਰ ਵੱਧ ਤੋਂ ਵੱਧ ਪੰਤਾਲੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਹੋਲਸੇਲ ਦਾ ਰੇਟ ਰਿਹਾ। ਔਰ ਟਿੰਡੇ ਦੀ ਗੱਲ ਕੀਤੀ ਜਾਵੇ, ਟਿੰਡਾ ਘੱਟੋ ਘੱਟ ਚਾਰ ਹਜ਼ਾਰ ਔਰ ਵੱਧ ਤੋਂ ਵੱਧ ਪੰਤਾਲੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦਾ ਅੱਜ ਦਾ ਭਾਅ ਰਿਹਾ। ਦੋਸਤੋ, ਲੌਕੀ ਦੀ ਗੱਲ ਕੀਤੀ ਜਾਵੇ ਤਾਂ ਲੌਕੀ ਘੱਟੋ ਘੱਟ ਸੱਤ ਸੌ ਔਰ ਵੱਧ ਤੋਂ ਵੱਧ ਇੱਕ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕੀ। ਜੇ ਵੀ ਆਪਾਂ ਹੁਣ ਲੌਕੀ ਦੀ ਗੱਲ ਕਰ ਲਈਏ ਦੋਸਤੋ, ਲੌਕੀ ਘੱਟੋ ਘੱਟ ਸੱਤ ਰੁਪਏ ਕਿਲੋ ਔਰ ਵੱਧ ਤੋਂ ਵੱਧ ਦਸ ਰੁਪਏ ਕਿਲੋ ਦੇ ਹਿਸਾਬ ਦੇ ਨਾਲ ਵਿਕੀ ਹੈ। ਔਰ ਦੋਸਤੋ, ਸਬਜ਼ੀਆਂ ਵਾਲੇ ਕੀ ਕਰਦੇ ਆ, ਰੇਹੜੀਆਂ ਫੜੀਆਂ ਵਾਲੇ ਤੁਹਾਨੂੰ ਲੌਕੀ ਦਾ ਰੇਟ ਘੱਟੋ ਘੱਟ ਚਾਲੀ ਰੁਪਏ ਦੱਸਣਗੇ ਔਰ ਫਿਰ ਤੀਹ ਰੁਪਏ, ਪੈਂਤੀ ਰੁਪਏ ਦਾ ਤੁਹਾਨੂੰ ਲਾ ਕੇ ਚਲੇ ਜਾਂਦੇ। ਜ਼ਰੂਰ ਇਸ ਗੱਲ ਦਾ ਧਿਆਨ ਰੱਖਿਆ ਕਰੋ, ਦਸ ਰੁਪਏ ਵਾਲੀ ਚਾਲੀ ਪੰਜਾਹ ਰੁਪਏ ਵਿੱਚ ਨਾ ਖਰੀਦਿਆ ਕਰੋ ਤਾਂ ਕਿ ਤੁਹਾਡੀ ਜੇਬ ਜਿਹੜਾ ਚੂਨਾ ਨਾ ਲੱਗ ਸਕੇ, ਤੁਹਾਡਾ ਪੈਸੇ ਦੀ ਵੀ ਬਚਤ। ਔਰ ਇਸ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਪੈਸੇ ਦੀ ਬਚਤ ਫਿਰ ਹੋਣੀ ਹੈ ਔਰ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰੋਗੇ, ਤਾਂ ਕਿ ਤੁਹਾਡੇ ਹਰ ਘਰ ਦੇ ਵਿੱਚ, ਹਰ ਰਸੋਈ ਦੇ ਵਿੱਚ ਸਬਜ਼ੀਆਂ ਜਿਹੜੀਆਂ ਵਰਤੀਆਂ ਜਾਂਦੀਆਂ, ਹਰ ਦੇ ਘਰ ਦੇ ਵਿੱਚ ਹਰ ਵਿਅਕਤੀ ਨੂੰ ਸਬਜ਼ੀਆਂ ਦੀ ਲੋੜ ਹੁੰਦੀ ਹੈ। ਦੋਸਤੋ, ਜ਼ਰੂਰ ਇਸ ਗੱਲ ਦਾ ਖਿਆਲ ਰੱਖਿਆ ਕਰੋ। ਦੋਸਤੋ, ਘੀਆ ਕੱਦੂ ਦੀ ਗੱਲ ਕਰਾਂ ਤਾਂ ਮੈਂ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਅੱਜ ਘੀਆ ਕੱਦੂ ਘੱਟੋ ਘੱਟ ਇੱਕ ਹਜ਼ਾਰ ਔਰ ਵੱਧ ਤੋਂ ਵੱਧ ਗਿਆਰਾਂ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ, ਯਾਨੀ ਕਿ ਗਿਆਰਾਂ ਰੁਪਏ ਕਿਲੋ ਵਿਕਿਆ। ਤੁਸੀਂ ਅੱਜ ਸਬਜ਼ੀਆਂ ਰੇਹੜੀਆਂ ਫੜੀਆਂ ਵਾਲਿਆਂ ਤੋਂ ਚੈੱਕ ਕਰਕੇ ਦੇਖਣਾ, ਪੁੱਛ ਕੇ ਦੇਖਣਾ ਸਬਜ਼ੀ ਕੀ ਰੇਟ ਲਗਾਣਗੇ, ਤੁਹਾਨੂੰ ਘੱਟੋ ਘੱਟ ਇਹੀ ਘੀਆ ਕੱਦੂ ਤੁਹਾਨੂੰ ਚਾਲੀ ਰੁਪਏ ਦੱਸਣਗੇ। ਜ਼ਰੂਰ ਖਿਆਲ ਰੱਖਿਆ ਕਰੋ ਇਹਨਾਂ ਗੱਲਾਂ ਦਾ। ਦੋਸਤੋ, ਇਸ ਦੇ ਨਾਲ ਨਾਲ ਆਪਾਂ ਗੱਲ ਕਰਾਂਗੇ ਤਾਂ ਕਰੇਲਾ, ਕਰੇਲੇ ਦੀ ਘੱਟੋ ਘੱਟ ਅੱਜ ਪੱਚੀ ਸੌ ਰੁਪਏ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ। ਦੋਸਤੋ, ਖੀਰੇ ਦੀ ਗੱਲ ਕਰੀਏ ਤਾਂ ਖੀਰਾ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ ਅਠਾਈ ਸੌ ਔਰ ਵੱਧ ਤੋਂ ਵੱਧ ਬੱਤੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ। ਔਰ ਇਸ ਦੇ ਨਾਲ ਨਾਲ ਮੈਂ ਦੱਸ ਦੇਵਾਂ ਦੋਸਤੋ ਤੁਹਾਨੂੰ ਸਾਗ ਦੀ, ਸਾਗ ਪਾਲਕ ਦਾ ਰੇਟ ਘੱਟੋ ਘੱਟ ਸੱਤ ਸੌ ਔਰ ਵੱਧ ਤੋਂ ਵੱਧ ਇੱਕ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ। ਘੀਆ ਤੋਰੀ ਦੀ ਮੈਂ ਗੱਲ ਕਰੂੰਗਾ ਤਾਂ ਘੀਆ ਤੋਰੀ ਘੱਟੋ ਘੱਟ ਦੋ ਹਜ਼ਾਰ ਰੁਪਏ ਔਰ ਵੱਧ ਤੋਂ ਵੱਧ ਪੱਚੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕੀ। ਔਰ ਹਰੇ ਧਨੀਆ, ਹਰਾ ਧਨੀਆ ਨੇ ਤਾਂ ਅੱਜ ਬਹੁਤ ਸਾਰਾ ਜਿਹੜਾ ਰਿਕਾਰਡ ਵੀ ਆਪਾਂ ਕਹਿ ਸਕਦੇ ਤੋੜ ਦਿੱਤਾ। ਹਰਾ ਧਨੀਆ ਬਹੁਤ ਮਹਿੰਗਾ ਦੋਸਤੋ, ਇਸ ਗੱਲ ਦੀ ਵੀ ਧਿਆਨ ਰੱਖਿਆ ਕਰੋ। ਹਰਾ ਧਨੀਆ ਘੱਟੋ ਘੱਟ ਉੱਨੀ ਹਜ਼ਾਰ ਔਰ ਵੱਧ ਤੋਂ ਵੱਧ ਵੀਹ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ, ਯਾਨੀ ਕਿ ਦੋ ਸੌ ਰੁਪਏ ਕਿਲੋ ਵਿਕਿਆ। ਦੋਸਤੋ, ਸ਼ਿਮਲਾ ਮਿਰਚ ਦਾ ਕੀ ਭਾਅ ਹੈ ਉਹ ਵੀ ਜ਼ਰੂਰ ਦੱਸਾਂਗੇ ਤੁਹਾਨੂੰ। ਸ਼ਿਮਲਾ ਮਿਰਚ ਘੱਟੋ ਘੱਟ ਅਠਾਹਠ ਸੌ ਔਰ ਵੱਧ ਤੋਂ ਵੱਧ ਬਹੱਤਰ ਸੌ ਰੁਪਏ ਕੁਇੰਟਲ ਦੇ ਹਿਸਾਬ ਦੇ ਨਾਲ ਵਿਕੀ। ਦੋਸਤੋ, ਜ਼ਰੂਰ ਖਿਆਲ ਰੱਖਿਆ ਕਰੋ ਸਬਜ਼ੀਆਂ ਦਾ। ਔਰ ਨਿੰਬੂ ਦੀ ਗੱਲ ਕਰੂੰਗਾ ਮੈਂ, ਨਿੰਬੂ ਵੀ ਤੁਹਾਨੂੰ ਬਹੁਤ ਮਹਿੰਗੇ ਲਗਾਏ ਜਾਂਦੇ ਆ ਕਿ ਆਮ ਹੀ ਤੁਸੀਂ ਖਰੀਦੋ ਜਾਂ ਨਾ ਖਰੀਦੋ, ਨਿੰਬੂ ਦਾ ਰੇਟ ਪੁੱਛ ਕੇ ਜ਼ਰੂਰ ਦੇਖੋ, ਤੁਹਾਨੂੰ ਪਾਈਆ ਦਾ ਰੇਟ ਹੀ ਦੱਸਣਗੇ ਤਾਂ ਕਿ ਤੁਹਾਡੀ ਜੇਬ ਨੂੰ ਚੂਨਾ ਜ਼ਿਆਦਾ ਲਗਾ ਸਕਣ। ਦੋਸਤੋ, ਨਿੰਬੂ ਘੱਟੋ ਘੱਟ ਪਚਵੰਜਾ ਸੌ ਔਰ ਵੱਧ ਤੋਂ ਵੱਧ ਅਠਵੰਜਾ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ, ਯਾਨੀ ਕਿ ਅਠਵੰਜਾ ਰੁਪਏ ਕਿਲੋ ਵਿਕਿਆ। ਤੇ ਰੇਹੜੀਆਂ ਫੜੀਆਂ ਵਾਲੇ ਤੁਹਾਨੂੰ ਪੰਜਾਹ ਰੁਪਏ ਪਾਈਆ ਦਾ ਰੇਟ ਹੀ ਦੱਸ ਦਿੰਦੇ ਨੇ। ਔਰ ਇਸ ਦੇ ਨਾਲ ਨਾਲ ਜੇ ਗੱਲ ਕਰੀਏ ਤਾਂ ਖੱਖੜੀ ਦੀ, ਖੱਖੜੀ ਘੱਟੋ ਘੱਟ ਇੱਕ ਹਜ਼ਾਰ ਔਰ ਵੱਧ ਤੋਂ ਵੱਧ ਬਾਰਾਂ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕੀ। ਦੋਸਤੋ, ਇਹ ਸਨ ਅੱਜ ਦੇ ਸਬਜ਼ੀਆਂ ਦੇ ਭਾਅ। ਇਸ ਦੇ ਨਾਲ ਨਾਲ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਜਿਹੜੀ ਹਰ ਵੀਡੀਓ, ਹਰ ਮੰਡੀਆਂ ਦੇ ਰੋਜ਼ ਦੇ ਭਾਅ ਜਿਹੜੇ ਤੁਹਾਡੇ ਤੱਕ ਪਹੁੰਚਦੇ ਕੀਤੇ ਜਾਂਦੇ ਸਾਡੇ ਵੱਲੋਂ, ਕਿ ਤੁਹਾਡੇ ਘਰ ਤੱਕ ਜਿਹੜੇ ਸਬਜ਼ੀਆਂ ਦੇ ਭਾਅ ਜ਼ਰੂਰ ਪਹੁੰਚ ਸਕਣ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਹ ਸਨ ਅੱਜ ਦੇ ਮੰਡੀਆਂ ਦੇ ਭਾਅ। ਅੱਜ ਦੇ ਲਈ ਇੰਨਾ ਹੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਦੇਖਦੇ ਰਹੋ Sartar ਨਿਊਜ਼।